ਸੋ ਕਹੋ ਤਲ ਗੁਰ ਸੇਵੀਆ ਇਹਨਾਂ ਸਹਜ ਸੁਭਾਏ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸੋ ਤਖੁ ਖਸਮਨੀ ਨੂਰ ਅਰਸ ਹਉ ਕਰਸ ਹਉ ਉਧਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਵਨਾ ਦਾਵੇ ਸਾ ਸਜਣ ਸਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਭ ਨਾੰਦਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੇ ਭਈ ਭਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸੋ ਸਿੱਖ ਹੈ ਪਾਏ jis jyoti jot milaye sat gur milae ulte pai paaye jeevat mar taa bujh paaye ਸੇ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਮਨ ਰੇ ਹਰ ਹਰ ਸੇਤੀ ਲਿਵ ਲਾਏ ਮਨ ਹਰ ਜਪ ਮੀਠਾ ਲਗ ਪਾਈ ਗੁਰਮਖ ਪਾਏ ਹਰ ਥਾਈ ਰਹਾ ਬੇਨ ਗੁਰ ਪ੍ਰੀਤਿ ਨਾ ਉਪਜ ਪਾਈ ਮਨ ਮੁਖ ਦੂਜੈ ਪਾਏ ਤੋ ਕੁਟ ਮਨ ਮੁਖ ਕਰਮ ਕਰਹਿ ਪਾਈ ਪੱਲੇ ਕਿਸ਼ੂ ਨਾ ਪਾਏ ਗੁਰ ਮਿਲਿਆ ਨਾਮ ਮਨ ਰਵਿਆ ਪਾਈ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਈ ਗੁਰ ਕਹਿ ਤੋ अपार आया सो परवान है ताई जे गुरु सेवा चित लाए ਨਾਨਕ ਨਾਮ ਹਰ ਪਾਈਆ ਪਾਈ ਗੁਰ ਸ਼ਬਦੀ ਮੇਲਾ ਆਇਆ ਸੋ ਪਰਵਾਣ ਹ ਭਾਈ ਜੇ ਗੁਰ ਸੇਵਾ ਚਿੱਤ ਲਾਏ ਨਾਨਕ ਨਾਮ ਹਰਿ ਪਾਈਐ ਪਾਈ ਗੁਰ ਸਬਦੀ ਮੇ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ